ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗਰਮੀਆਂ ਦਾ ਬਹੁਤ ਹੀ ਖੂਬਸੂਰਤ ਫਲਾਵਰ ਪਲਾਂਟ। ਇਹ ਹੈਗਾ ਜੀ ਮੈਕਸੀਕਨ ਪਿਟੂਨੀਆ। ਇਹ ਗਰਮੀਆਂ ਦਾ ਹੈ, ਇਹ ਜੰਗਲੀ ਹੁੰਦਾ ਹੈ ਉਸ ਤਰ੍ਹਾਂ ਤੇ, ਪਰ ਇਹਦੀ ਖੂਬਸੂਰਤੀ ਦੇਖ ਕੇ ਹਰ ਕੋਈ ਇਹਨੂੰ ਆਪਣੇ ਘਰ ਵਿੱਚ ਲਗਾਉਣਾ ਚਾਹੇਗਾ, ਕਿਉਂਕਿ ਇਹ ਬਹੁਤ ਹੀ ਘੱਟ ਕੇਅਰ ਨਾਲ ਚੱਲਦਾ ਹੈ। ਕੋਈ ਇਸ ਦੀ ਕੇਅਰ ਨਹੀਂ, ਤੁਸੀਂ ਲਗਾ ਲਓ ਔਰ ਲਗਾ ਕੇ ਤੁਸੀਂ ਭੁੱਲ ਜਾਓ। ਕੋਈ ਜ਼ਿਆਦਾ ਪਾਣੀ ਦੀ ਰਿਕੁਆਇਰਮੈਂਟ ਨਹੀਂ, ਕੋਈ ਜ਼ਿਆਦਾ ਖਾਦ ਦੀ ਕੋਈ ਗੱਲ ਨਹੀਂ ਆ। ਤੇ ਇਹਦੇ ਵਿੱਚ ਤਿੰਨ ਕਲਰ ਆਉਂਦੇ ਆ, ਇੱਕ ਹੈ ਮੇਰੇ ਕੋਲ ਵਾਈਟ ਹੈ ਔਰ ਇੱਕ ਜੇ ਪਰਪਲ ਔਰ ਇੱਕ ਆਉਂਦਾ ਪਿੰਕ ਕਲਰ। ਬਹੁਤ ਹੀ ਸੋਹਣਾ ਕਲਰ ਆਉਂਦਾ ਹੈ ਤੇ ਇਹ ਵਾਲਾ ਕਲਰ ਬਹੁਤ ਸੋਹਣਾ। ਵੈਸੇ ਇਹ ਜੰਗਲੀ ਹੈ ਇੱਕ ਹਿਸਾਬ ਦਾ, ਇਹ ਜੰਗਲੀ ਹੁੰਦਾ ਹੈ। ਇਹ ਲੌਂਗ ਜਾਂਦੇ, ਬਹੁਤ ਲੰਬੀ ਵੈਰਾਈਟੀ ਚਲੀ ਜਾਂਦੀ ਹੈ ਇਹਦੀ। ਤੇ ਇੱਕ ਇਹ ਦੂਸਰਾ ਇਹ ਥੋੜਾ ਹਾਈਬ੍ਰਿਡ ਆ ਇਹ ਵਾਲਾ। ਇਹ ਹੈ, ਇਹ ਵੀ ਪਟੂਨੀਆ ਹੀ ਗਰਮੀਆਂ ਦਾ, ਗਰਮੀਆਂ 'ਚ ਹੀ ਫਲਾਵਰਿੰਗ ਆਉਂਦੀ ਹੈ ਜ਼ਿਆਦਾਤਰ ਇਹਨੂੰ, ਨਵੰਬਰ ਤੱਕ ਆਉਂਦੀ ਰਹਿੰਦੀ ਆ। ਔਰ ਇਹ ਜਿਹੜਾ ਇਹ ਹਾਈਬ੍ਰਿਡ ਹੈਗਾ ਹੈ। ਔਰ ਜਿਹੜਾ ਇੱਕ ਹੋਰ ਹੁੰਦਾ ਹੈ ਇਹ ਆਪਣਾ ਸਰਦੀਆਂ ਵਾਲਾ ਪਿਟੂਨੀਆ ਜਿਹੜਾ, ਉਹ ਵੀ ਮੇਰੇ ਕੋਲ ਅਜੇ ਚੱਲ ਰਿਹਾ। ਅੱਜ ਹੈਗੀ 18 ਜੁਲਾਈ ਤੇ ਦੇਖੋ ਇਹਦੇ ਵਿੱਚ ਵੀ ਅਜੇ ਇੱਕ ਕਲੀ ਬਣੀ ਹੋਈ ਆ, ਤਾਂ ਇਹ ਵੀ ਚੱਲ ਰਿਹਾ ਮੇਰਾ ਇਹ ਹਾਈਬ੍ਰਿਡ ਪਿਟੂਨੀਆ ਸਰਦੀਆਂ ਵਾਲਾ ਹੈ ਨਾ, ਜਿਹੜਾ ਆਪਾਂ ਸਰਦੀਆਂ ਦੀ ਜਿਹੜੀ ਸ਼ਾਨ ਹੁੰਦੀ ਹੈ। ਤੇ ਦੇਖੋ ਇਹ ਜਿਹੜਾ ਜੰਗਲੀ ਹੈ ਨਾ, ਇਹ ਕਾਫੀ ਉੱਚਾ ਲੰਬਾ ਤੱਕ ਚੱਲ ਜਾਂਦਾ। ਦੇਖੋ ਬਹੁਤ ਲੰਬਾ ਚਲਾ ਗਿਆ ਇਹ। ਤੇ ਜਦੋਂ ਇਹ ਰਲੇ ਮਿਲੇ ਜਿਹੇ ਫੁੱਲ ਨਿਕਲਦੇ ਇਹਦੇ ਵਿੱਚ ਪਿੰਕ, ਵਾਈਟ ਔਰ ਪਰਪਲ ਕਲਰ ਦੇ, ਤਾਂ ਬਹੁਤ ਸੋਹਣਾ ਲੱਗਦਾ ਆਪਣਾ ਗਾਰਡਨ, ਬਹੁਤ ਪਿਆਰਾ ਲੱਗਦਾ। ਗ੍ਰੀਨ ਗ੍ਰੀਨ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਜਿਹੜੇ ਵਾਈਟ ਵਾਲੇ ਆ, ਇਹ ਇਹਨਾਂ ਦੀ ਰੰਗਤ ਤੇ ਆਪਣੀ ਆ, ਕਿਉਂਕਿ ਜਿਹੜੇ ਵਾਈਟ ਵਾਲੇ ਆ ਇਹ ਮੇਰੇ ਸਭ ਤੋਂ ਜ਼ਿਆਦਾ ਫੇਵਰੇਟ ਹੁੰਦੇ। ਵੈਸੇ ਤਾਂ ਫਲਾਵਰਸ ਜਿਹੜੇ ਕਿਸੇ ਨੂੰ ਵੀ ਕੋਈ ਵੀ ਮਾੜੇ ਨਹੀਂ ਲੱਗਦੇ, ਲੇਕਿਨ ਜਦੋਂ ਪਰਪਲ ਦੇ ਨਾਲ ਜਦੋਂ ਵਾਈਟ ਖਿਲਦੇ ਆ ਤਾਂ ਬਹੁਤ ਸੋਹਣੇ ਲੱਗਦੇ। ਫਰੈਂਡਸ, ਇਹਨੂੰ ਤੁਸੀਂ ਲਗਾਉਣਾ ਚਾਹੁੰਦੇ ਆ ਨਾ, ਤਾਂ ਤੁਹਾਨੂੰ ਕਿਤੋਂ ਵੀ ਕੋਈ ਡੰਡੀ ਇਸ ਤਰ੍ਹਾਂ ਦੀ ਮਿਲ ਜਾਂਦੀ ਹੈ ਨਾ। ਅੱਜ ਕੱਲ੍ਹ ਤੇ ਦੇਖੋ ਇਹਨੂੰ ਬਹੁਤ ਜ਼ਿਆਦਾ ਆਸਾਨ ਹੈ ਲਗਾਉਣਾ। ਦੇਖੋ ਇਹ ਦੇਖੋ ਇਹਦੀਆਂ ਜੜ੍ਹਾਂ ਆ ਰਹੀਆਂ ਨੇ, ਇਹ ਜੜ੍ਹਾਂ ਨੇ ਇਹਦੀਆਂ। ਤੁਸੀਂ ਇਹਨੂੰ ਕਿਤੋਂ ਵੀ ਇੱਕ ਡੰਡੀ ਇਸ ਤਰ੍ਹਾਂ ਕਰਕੇ ਤੁਸੀਂ ਤੋੜ ਕੇ ਲਿਆਓਗੇ ਨਾ, ਇਸ ਤਰ੍ਹਾਂ ਇੰਨੀ ਕੁ ਡੰਡੀ ਤੁਸੀਂ ਅਗਰ ਤੁਸੀਂ ਪਾਣੀ 'ਚ ਲਾਉਣੀ, ਪਾਣੀ 'ਚ ਵੀ ਚੱਲ ਜਾਏਗਾ। ਅਗਰ ਤੁਸੀਂ ਮਿੱਟੀ 'ਚ ਲਾਉਣੀ ਹੈ ਤਾਂ ਬਸ ਇਸ ਤਰ੍ਹਾਂ ਕਰਕੇ ਲਿਆ ਕੇ, ਕੋਈ ਰੂਟਿੰਗ ਹਾਰਮੋਨ ਲਾਉਣ ਦੀ ਲੋੜ ਨਹੀਂ ਆਪਣਾ, ਤੁਸੀਂ ਇਸ ਤਰ੍ਹਾਂ ਕਰਕੇ ਆਪਣੇ ਗਮਲੇ ਦੇ ਵਿੱਚ ਲਗਾ ਦਿਓ ਤਾਂ ਬਹੁਤ ਆਸਾਨੀ ਨਾਲ ਚੱਲ ਜਾਏਗਾ। ਇਹ ਦੇਖੋ ਮੇਰਾ ਬਰਸਾਤ ਦਾ ਪਾਣੀ ਇਹਦੇ ਵਿੱਚ ਭਰ ਗਿਆ ਸੀ ਜੱਗ ਵਿੱਚ ਸਾਡੇ, ਕਿਉਂਕਿ 10-15 ਦਿਨ ਹੋ ਗਏ ਲਗਾਤਾਰ ਬਾਰਿਸ਼ ਆ ਰਹੀ ਹੈ, ਹੈ ਨਾ, ਤਾਂ ਇਹ ਨਾ ਪਾਣੀ ਭਰ ਗਿਆ ਤੇ ਇਹ ਪਿਟੂਨੀਆ ਦੀ ਜਿਹੜੀ ਹੈ ਨਾ ਡੰਡੀ ਇਹਦੇ ਵਿੱਚ ਚਲੀ ਗਈ। ਤੇ ਦੇਖੋ ਇੱਥੋਂ ਹੀ ਇਹਦੀ ਰੂਟਿੰਗ ਹੋਣੀ ਸ਼ੁਰੂ ਹੋ ਗਈ ਹੈ। ਦੇਖੋ ਇਸ ਤਰ੍ਹਾਂ ਕਰਕੇ ਬਹੁਤ ਆਸਾਨੀ ਨਾਲ ਇਹ ਚੱਲ ਜਾਏਗਾ। ਤੇ ਫਰੈਂਡਸ, ਬਹੁਤ ਆਸਾਨ ਤਰੀਕੇ ਨਾਲ ਚੱਲਣ ਵਾਲਾ ਸਭ ਤੋਂ ਸੌਖਾ ਪਲਾਂਟ ਹੈ, ਸਭ ਤੋਂ ਸੌਖਾ ਪਲਾਂਟ। ਇਹਨੂੰ ਆਪਣੇ ਘਰ ਵਿੱਚ ਜ਼ਰੂਰ ਆਪਾਂ ਨੂੰ ਲਗਾਉਣਾ ਚਾਹੀਦਾ, ਤਾਂ ਬਹੁਤ ਸੁੰਦਰ ਆਪਣੇ ਗਾਰਡਨ ਦੀ ਜਿਹੜੀ ਹੈ ਲੁੱਕ ਆਉਂਦੀ ਹੈ। ਔਰ ਦੇਖ ਕੇ ਇਸ ਤਰ੍ਹਾਂ ਦੀ ਵੀ ਸਾਨੂੰ ਕੋਈ ਟੈਨਸ਼ਨ ਹੋਵੇ, ਆਪਣੇ ਗਾਰਡਨ ਦੇ ਵਿੱਚ ਆਓ ਤੇ ਆਪਣੇ ਫੁੱਲਾਂ ਨੂੰ ਦੇਖ ਦੇਖ ਕੇ ਆਪਣੀ ਸਟ੍ਰੈਸ ਭਜਾਓ। ਬਹੁਤ ਆਸਾਨੀ ਨਾਲ ਚੱਲਣ ਵਾਲਾ ਪਲਾਂਟ ਤੇ ਔਰ ਇਸ ਨੂੰ ਕੋਈ ਕੀੜਾ ਮਕੌੜਾ ਨਹੀਂ ਲੱਗਦਾ।
ਦੇਖੋ, ਤੇ ਇਹਨੂੰ ਬੀਜਾਂ ਤੋਂ ਵੀ ਫਰੈਂਡਸ ਲੱਗ ਜਾਂਦਾ, ਕਿਉਂਕਿ ਇਹਦੇ ਬਹੁਤ ਸਾਰੇ ਬੀਜ ਆ ਜਾਂਦੇ ਇਸ ਤਰ੍ਹਾਂ ਕਰਕੇ ਨਾ, ਇਹ ਇਸ ਤਰ੍ਹਾਂ ਕਰਕੇ ਇਹਦੇ ਹੁੰਦੇ ਆ ਤੇ ਇਹ ਆਪਣੇ ਆਪ ਹੀ ਅਗਲੇ ਸਾਲ, ਇੱਕ ਵਾਰੀ ਤੁਸੀਂ ਲਾਓਗੇ, ਅਗਲੇ ਸਾਲ ਆਪਣੇ ਆਪ ਬਹੁਤ ਸਾਰੇ ਤੁਹਾਡੇ ਗਾਰਡਨ 'ਚ ਹੋ ਜਾਣਗੇ। ਇਹ ਜਦੋਂ ਪੱਕ ਜਾਂਦਾ ਹੈ ਤੇ ਇਹਦੇ ਵਿੱਚੋਂ ਕਾਲੇ ਕਾਲੇ ਬੀ ਹੁੰਦੇ ਆ ਤੇ ਜਦੋਂ ਨਾ ਤੁਸੀਂ ਖਾਸ ਕਰਕੇ ਇੱਥੇ ਐਕਸਪੈਰੀਮੈਂਟ ਕਰਕੇ ਦੇਖਣਾ, ਜਦੋਂ ਪੱਕੇ ਹੋਏ ਬੀਜ ਹੋਣਗੇ ਨਾ, ਉਹਨਾਂ ਦੇ ਉੱਪਰ ਜਦੋਂ ਅਸੀਂ ਕਦੀ ਪਾਣੀ ਛਿੜਕਾ ਦਈਏ ਨਾ ਗਾਰਡਨ 'ਚ ਪਾਣੀ ਪਾਉਂਦੇ ਪਾਉਂਦਿਆਂ, ਤੇ ਇਹ ਇੱਕਦਮ ਨਾ ਪਟਾਕੇ ਪੈਣ ਲੱਗ ਜਾਂਦੇ, ਜਿਸ ਤਰ੍ਹਾਂ ਚਟਕ ਜਾਂਦਾ, ਜਿਸ ਤਰ੍ਹਾਂ ਨਾ, ਜਿਸ ਤਰ੍ਹਾਂ ਆਪਾਂ ਕੋਈ ਤੜਕਾ ਲਗਾਉਂਦੇ ਨਾ, ਇਸ ਤਰ੍ਹਾਂ ਕਰਕੇ ਤੜ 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 ਕਰਕੇ ਆਵਾਜ਼ ਆਉਂਦੀ ਆ, ਤਾਂ ਇਹ ਆਪਣੇ ਆਪ ਹੀ ਇਹ ਖਿੱਲਰ ਜਾਂਦੇ ਆ। ਸੈਲਫ ਡਿਫੈਂਸ ਤੇ ਆਪਣੇ ਆਪ ਹੀ ਇਹ ਗਰੋ ਹੋਣਾ ਸ਼ੁਰੂ ਹੋ ਜਾਂਦਾ। ਤੇ ਫਰੈਂਡਸ, ਇਹਨੂੰ ਤੁਸੀਂ ਆਪਣੇ ਗਾਰਡਨ 'ਚ ਜ਼ਰੂਰ ਐਡ ਕਰੋ। ਇਹਨਾਂ ਬਰਸਾਤਾਂ ਦੇ ਵਿੱਚ ਫਟਾਫਟ ਇਸ ਦੀ ਕਟਿੰਗ ਲੱਗ ਜਾਂਦੀ ਹੈ ਨਾ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਆਪਣੇ ਗਾਰਡਨ 'ਚ ਲਗਾ ਸਕਦੇ ਹੋ। ਕਈ ਵਾਰੀ ਮੈਂ ਤਾਂ ਨਾ ਬਹੁਤ ਦੁਖੀ ਹੋ ਜਾਂਦੀ ਇਹਨਾਂ ਤੋਂ, ਕਿਉਂਕਿ ਇਹਨਾਂ ਨੇ ਚਟਕ ਚਟਕ ਕੇ, ਖਿੱਲਰ ਖਿੱਲਰ ਕੇ ਨਾ ਇਹਨਾਂ ਦੇ ਬੀਜ ਦੇ ਹਰ ਇੱਕ ਗਮਲੇ ਦੇ ਵਿੱਚ ਉੱਗੇ ਹੁੰਦੇ ਆ। ਦੇਖੋ, ਹਰ ਇੱਕ ਗਮਲੇ ਦੇ ਵਿੱਚ ਕੋਈ ਨਾ ਕੋਈ ਉੱਗਿਆ, ਕਿਤੇ ਵਾਈਟ ਉੱਗਿਆ ਤੇ ਕਿਤੇ ਪਰਪਲ ਉੱਗਿਆ। ਹਰ ਇੱਕ ਗਮਲੇ ਵਿੱਚ ਉਹਨਾਂ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਤੇ ਦੇਖੋ, ਇਹ ਵੇਸਟ ਵਿੱਚ ਲੱਗਿਆ ਫਰੈਂਡਸ, ਇਹਨੂੰ ਤੁਸੀਂ ਲਗਾਉਣਾ ਤੇ ਕਿਸੇ ਵੇਸਟ ਵਿੱਚ ਵੀ ਲਗਾ ਸਕਦੇ ਹੋ ਤੇ ਬਹੁਤ।
ਔਰ ਇਸ ਪਲਾਂਟ ਨੂੰ ਅਸੀਂ ਆਪਣੇ ਗਾਰਡਨ ਤੋਂ ਇਲਾਵਾ ਸਕੂਲਾਂ, ਕਾਲਜਾਂ, ਹਸਪਤਾਲਾਂ ਦੇ ਵਿੱਚ ਵੀ ਅਸੀਂ ਹੈਜ ਦੇ ਤੌਰ 'ਤੇ ਲਗਾ ਸਕਦੇ ਹਾਂ। ਬਹੁਤ ਸੁੰਦਰ ਲੱਗਦਾ, ਕਲਰਫੁੱਲ ਡਬਲ ਸ਼ੇਡ ਦਾ ਪਲਾਂਟ ਬਹੁਤ ਵਧੀਆ ਲੱਗਦਾ। ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਅਸੀਂ ਆਪਣੇ ਗਾਰਡਨ 'ਚ ਵੀ ਸਜਾ ਸਕਦੇ ਹਾਂ।
ਬਹੁਤ ਸੋਹਣਾ ਇਹ ਆਸਾਨੀ ਨਾਲ ਚੱਲਦਾ ਰਹੇਗਾ। ਇੱਕ ਵਾਰੀ ਲੱਗੇਗਾ ਜਿਵੇਂ ਸਰਦੀਆਂ ਵਿੱਚ ਖਤਮ ਹੋ ਗਿਆ, ਲੇਕਿਨ ਜਿਉਂ ਫਰਵਰੀ ਆਏਗੀ ਤਾਂ ਨਾਲ ਦੀ ਨਾਲ ਹੀ ਆਪਣੀ ਗਰੋਥ ਫੜ ਲਏਗਾ ਤੇ ਬਹੁਤ ਸੋਹਣੀ ਇਹਦੀ ਇਹ ਫਲਾਵਰਿੰਗ ਸ਼ੁਰੂ ਹੋ ਜਾਏਗੀ। ਤਾਂ ਬਹੁਤ ਆਸਾਨੀ ਨਾਲ ਚੱਲਣ ਵਾਲਾ ਪਲਾਂਟ ਹੈ, ਜ਼ਰੂਰ ਆਪਣੇ ਗਾਰਡਨ ਵਿੱਚ ਤੁਸੀਂ ਐਡ ਕਰ ਲਓ। ਇਸ ਗਰਮੀ ਵਿੱਚ ਕਰੋਗੇ ਤੇ ਸਾਰੀ ਉਮਰ ਤੁਹਾਡੇ ਕੋਲ ਇਹ ਰਹਿਣ ਵਾਲਾ ਪਲਾਂਟ ਹੈਗਾ ਫਰੈਂਡਸ, ਇਹਨੂੰ ਜ਼ਰੂਰ ਆਪਣੇ ਕੋਲ ਐਡ ਕਰ ਲਓ। Thanks for watching friends, ਅੱਜ ਦੀ ਇਨਫੋਰਮੇਸ਼ਨ ਇੰਨੀ ਕੁ। ਅਗਰ ਤੁਹਾਨੂੰ ਕੋਈ ਹੋਰ ਕਿਸੇ ਪਲਾਂਟ ਬਾਰੇ ਜਾਣਕਾਰੀ ਚਾਹੀਦੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। Thanks for watching, thanks for coming friends, ਬਹੁਤ ਬਹੁਤ ਸ਼ੁਕਰੀਆ ਜੀ।